ਜੋ ਹਾਲਾਤ ਆਪਾਂ ਕੱਲ ਦੇ ਦੇਖ ਰਹੇ ਹਾਂ ਸ਼ੰਭੂ ਬਾਰਡਰ ਤੇ, ਘਨੌਰੀ ਬਾਰਡਰ ਤੇ, ਕਿਸਾਨ ਜੋ ਸਾਡੇ ਆਪਣੀਆਂ ਹੱਕਾਂ ਹੱਕੀ ਮੰਗਾਂ ਵਾਸਤੇ ਸੰਘਰਸ਼ ਕਰ ਰਹੇ ਸੀ, ਦਿੱਲੀ ਵੱਲ ਨੂੰ ਜਾ ਰਹੇ ਸੀ, ਜਿਵੇਂ ਹਰਿਆਣਾ ਪੁਲਿਸ ਨੇ ਰੋਕ ਕੇ, ਹਰਿਆਣਾ ਦੀ ਸਰਕਾਰ ਨੇ ਰੋਕ ਕੇ ਪੰਜਾਬ ਸਰਕਾਰ ਦੀ ਮਿਲੀ ਭੁਗਤ ਨਾਲ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਹੈ, ਅਥਰੂ ਗੈਸਾਂ ਸਿੱਟੀਆਂ ਗਈਆਂ, ਬੁਲੇਟਸ ਮਾਰੇ ਗਏ ਹੈ, ਗੋਲੀਆਂ ਚਲਾਈਆਂ ਗਈਆਂ, ਕਿਸਾਨ ਇੰਜਰਡ ਹੋਏ ਹੈ, ਬਜ਼ੁਰਗ ਇੰਜਰਡ ਹੋਏ ਹੈ, ਨੌਜਵਾਨਾਂ ਦੇ ਸੱਟਾਂ ਵੱਜੀਆਂ, ਕਈ ਮੀਡੀਆ ਕਰਮੀ ਸਾਡੇ ਵੀਰ ਇੰਜਰਡ ਹੋਏ ਹੈ।
ਸਾਡਾ ਚੱਕਰ ਚੱਲੀ ਜਾਂਦਾ, ਚੱਕਰ ਚੱਲੀ ਜਾਂਦਾ ਸਾਡਾ। ਦੋ ਆ, ਦੋ ਆ ਕਿ ਇੱਕ ਆ? ਦੋ ਆ, ਦੋ ਆ ਕਿ ਇੱਕ ਆ? ਇੱਕ ਹੀ ਆ। ਤੁਹਾਡੇ ਲਈ ਹੈ। ਸਾਡੇ ਤੇਰਾ ਕੱਢ ਦੇ, ਮੈਂ ਕੱਢਦਾ। ਹੂੰ?
ਇਹਨਾਂ ਹਾਲਾਤਾਂ ਨੂੰ ਦੇਖਦਿਆਂ ਜਿਹੜੀ ਪੰਜਾਬ ਬਚਾਓ ਯਾਤਰਾ ਸ਼੍ਰੋਮਣੀ ਅਕਾਲੀ ਦਲ ਦੀ ਸੀ, ਜਿਹੜੀ ਕੱਲ ਫਰੀਦਕੋਟ ਤੋਂ ਦੁਬਾਰਾ ਦੋ ਦਿਨ ਦੀ ਬ੍ਰੇਕ ਬਾਅਦ ਸ਼ੁਰੂ ਹੋਣੀ ਸੀ, ਉਹ ਯਾਤਰਾ ਨੂੰ ਇਨਡੈਫੀਨਿਟਲੀ ਪੋਸਟਪੋਨ ਕੀਤਾ ਗਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ, ਕਿਸਾਨ ਮਜ਼ਦੂਰਾਂ ਦੀ ਜਥੇਬੰਦੀ ਹੈ।
ਤੁਹਾਡਾ ਹੀ ਆ, ਮੈਂ ਕੱਢਦਾ। ਤੇਰਾ ਨਹੀਂ ਆ। ਕਿਹੜਾ ਯਾਰ? ਪੱਕੀ ਗੱਲ ਆ। ਉਹ ਤੇਰਾ।
ਇਸ ਜਥੇਬੰਦੀ ਨੇ ਹਮੇਸ਼ਾ ਕਿਸਾਨਾਂ ਦੀ ਭਲਾਈ ਵਾਸਤੇ, ਕਿਸਾਨ ਮਜ਼ਦੂਰਾਂ ਦੀ ਭਲਾਈ ਵਾਸਤੇ, ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ ਕੰਮ ਕੀਤਾ। ਜੋ ਤਸ਼ੱਦਦ ਇਹ ਕੀਤਾ ਜਾ ਰਿਹਾ ਪੰਜਾਬ ਦੇ ਕਿਸਾਨਾਂ ਤੇ, ਉਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿੰਦਿਆ ਕਰਦੇ ਹਾਂ। ਅਸੀਂ ਅਪੀਲ ਕਰਦੇ ਹਾਂ ਕੇਂਦਰ ਦੀ ਸਰਕਾਰ ਨੂੰ ਕਿ ਜਿਹੜੀ ਕਮਿਟਮੈਂਟ ਕਿਸਾਨ ਜਥੇਬੰਦੀਆਂ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਜਦੋਂ ਕਿਸਾਨੀ ਧਰਨਾ ਉਸ ਵੇਲੇ ਸਮਾਪਤ ਹੋਇਆ, ਉਹ ਜਿਹੜੀ ਕਮਿਟਮੈਂਟਸ ਕੀਤੀਆਂ ਗਈਆਂ ਸੀ, ਉਹ ਕਮਿਟਮੈਂਟਸ ਤੇ ਪੂਰਾ ਉਤਰਨ। ਸਰਕਾਰਾਂ ਤੇ ਸਰਕਾਰਾਂ ਇਤਬਾਰ ਤੇ ਖੜੀਆਂ ਹੁੰਦੀਆਂ, ਲੋਕਾਂ ਦੇ ਇਤਬਾਰ ਤੇ ਖੜੀਆਂ ਹੁੰਦੀਆਂ। ਜ਼ੁਬਾਨ ਦੇ ਕੇ, ਲਿਖਤੀ ਗੱਲਾਂ ਕਰਕੇ ਜੇ ਸਰਕਾਰਾਂ ਮੁੱਕਰਨ ਲੱਗ ਜਾਣ, ਫਿਰ ਲੋਕਾਂ ਦਾ ਸਰਕਾਰਾਂ ਤੋਂ ਵਿਸ਼ਵਾਸ ਉੱਠਣ ਲੱਗ ਜਾਂਦਾ। ਮੈਂ ਪੰਜਾਬ ਦੀ ਸਰਕਾਰ ਵੀ ਜਿਹੜੀ ਬਿਆਨ ਇਹਨਾਂ ਦੀ ਲੀਡਰਸ਼ਿਪ ਕੇਜਰੀਵਾਲ, ਭਗਵੰਤ ਮਾਨ ਤੇ ਕੋ ਬੀਬੀ ਜੀ ਆਪਾਂ ਦੇਖੇ ਸੀ ਜਿਹੜੇ ਕਹਿੰਦੇ ਸੀ ਪੰਜ ਮਿੰਟਾਂ 'ਚ ਐਮਐਸਪੀ ਲਾਗੂ ਕਰ ਦਿਆਂਗੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਕੇਂਦਰ ਦੇ ਹੱਥ ਠੋਕੇ ਨਾ ਬਣੋ। ਪੰਜਾਬ ਦੇ ਲੋਕ ਸਭ ਦੇਖ ਰਹੇ ਆ। ਇਹ ਜਿਹੜਾ ਮੁਖੌਟਾ ਤੁਸੀਂ ਪਾ ਰਹੇ ਹੋ, ਇਹ ਮੁਖੌਟਾ ਨਿਕਲ ਚੁੱਕਿਆ ਹੈ। ਪੰਜਾਬ ਦੀ ਧਰਤੀ ਤੇ ਕਿਸਾਨ ਖੜੇ ਆ, ਪੰਜਾਬ ਦੀ ਧਰਤੀ ਤੇ ਮੀਡੀਆ ਕਰਮੀ ਖੜੇ ਆ। ਹਰਿਆਣੇ ਦੀ ਪੁਲਿਸ ਡਰੋਨਾਂ ਰਾਹੀਂ ਇੱਧਰ ਅਥਰੂ ਗੈਸ ਸਿੱਟ ਰਹੀ ਹੈ, ਗੋਲੀਆਂ ਮਾਰ ਰਹੀ ਹੈ, ਰਬੜ ਦੇ ਬੁਲਟ ਚਲਾਏ ਜਾ ਰਹੇ ਹੈ, ਸਾਰੇ ਇੰਜਰਡ ਹੋ ਰਹੇ ਹੈ ਤੇ ਤੁਸੀਂ ਉੱਥੇ ਕੋਈ ਕਾਰਵਾਈ ਨਹੀਂ ਕਰ ਰਹੇ। ਹਰਿਆਣਾ ਪੁਲਿਸ ਕੋਲੇ ਕੀ ਅਧਿਕਾਰ ਹੈ ਜੀ ਕਿ ਪੰਜਾਬ ਦੀ ਧਰਤੀ ਤੇ ਖੜੇ ਲੋਕਾਂ ਤੇ ਗੋਲੀਆਂ ਚਲਾ ਦੇਵੇ? ਹਰਿਆਣਾ ਦੀ ਪੁਲਿਸ ਕੋਲੇ ਕੀ ਅਧਿਕਾਰ ਹੈ ਜੀ ਕਿ ਪੰਜਾਬ ਦੀ ਧਰਤੀ ਤੇ ਲੋਕਾਂ ਤੇ ਖੜੇ ਅਥਰੂ ਗੈਸ ਸਿੱਟੇ? ਮੈਂ ਹੁਣੇ ਤੁਹਾਡੇ ਇੱਕ ਪੱਤਰਕਾਰ ਵੀਰ ਦੀ ਵੀਡੀਓ ਦੇਖ ਰਿਹਾ ਸੀ ਜਿਹਦਾ ਸਿਰ ਪਾੜਤਾ ਉੱਪਰੋਂ ਡਰੋਨ ਨੇ, ਤੇ ਫਿਰ ਪੰਜਾਬ ਸਰਕਾਰ ਕਾਰਵਾਈ ਕਿਉਂ ਨਹੀਂ ਕਰਦੀ?
ਕਿਉਂ ਨਹੀਂ ਪਰਚੇ ਦਰਜ ਕੀਤੇ ਜਾਂਦੇ ਹਰਿਆਣਾ ਪੁਲਿਸ ਤੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਆ? ਸੋ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਹਰਿਆਣੇ ਦੀ ਸਰਕਾਰ ਰਲ ਕੇ ਇਹ ਗੇਮ ਖੇਡ ਰਹੇ ਹੈ। ਇਸ ਗੱਲ ਤੋਂ ਗੁਰੇਜ਼ ਕਰਨ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਿਸਾਨਾਂ ਦੇ ਨਾਲ ਖੜਾ ਰਿਹਾ। ਪਿਛਲੇ ਐਜੀਟੇਸ਼ਨ ਜਦੋਂ ਸਾਡਾ ਸ਼ੁਰੂ ਹੋਇਆ, ਉਦੋਂ ਹਰਸਿਮਰਤ ਕੌਰ ਬਾਦਲ ਜੀ ਨੇ ਜਿਸ ਦਿਨ ਜਿਸ ਦਿਨ ਇਹ ਬਿੱਲ ਪਾਰਲੀਮੈਂਟ ਦੇ ਵਿੱਚ ਆਇਆ ਸੀ ਕਾਨੂੰਨ ਬਣਾਉਣ ਵਾਸਤੇ, ਉਸ ਦਿਨ ਰਿਜ਼ਾਈਨ ਕੀਤਾ ਕੈਬਨਿਟ ਦੀ ਵਜ਼ੀਰੀ ਤੋਂ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਐਨਡੀਏ ਨਾਲ ਗਠਬੰਧਨ ਤੋੜਿਆ। ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਿਸਾਨਾਂ ਦੀ ਲੜਾਈ ਪੰਜਾਬ ਦੇ ਕਿਸਾਨਾਂ ਦੇ ਨਾਲ ਲੈ ਕੇ ਲੜਦਾ ਰਿਹਾ, ਲੜਦੇ ਰਵਾਂਗੇ। ਸੋ ਇਹ ਜੋ ਹਾਲਾਤ ਬਣੇ ਆ, ਇਹਨਾਂ ਦੇ ਕਾਰਨ ਜੋ ਐਜੀਟੇਸ਼ਨ ਬਾਰਡਰਾਂ ਤੇ ਸਾਡੇ ਵੀਰ, ਸਾਡੇ ਭਰਾ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ ਉੱਥੇ ਐਜੀਟੇਸ਼ਨ ਕਰ ਰਹੇ, ਇਸ ਕਰਕੇ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਪੋਸਟਪੋਨ ਕੀਤੀ ਜਾਂਦੀ ਹੈ। ਤੇ ਮੈਂ ਦੋਵੇਂ ਸਰਕਾਰਾਂ ਨੂੰ ਕਹਿ ਦਿਆਂ ਕਿ ਮਸਲੇ ਜਿਹੜੇ ਆਪਦੇ ਲੋਕਾਂ ਨਾਲ ਇੱਕ ਡੈਮੋਕ੍ਰੇਸੀ ਦੇ ਵਿੱਚ ਗੱਲਬਾਤ ਰਾਹੀਂ ਹੱਲ ਕੀਤੇ ਜਾਂਦੇ ਆ, ਇਹ ਤਾਨਾਸ਼ਾਹੀ ਤਰੀਕਿਆਂ ਨਾਲ ਮਸਲੇ ਹੱਲ ਨਹੀਂ ਹੁੰਦੇ। ਉਹਦੇ ਨਾਲ ਟਕਰਾਅ ਵੱਧਦਾ ਤੇ ਹਮੇਸ਼ਾ ਨੁਕਸਾਨ ਜਿਹੜੀ ਸਰਕਾਰ ਹੈ ਉਹਨੂੰ ਝੱਲਣਾ ਪੈਂਦਾ।
ਸਰ ਕੱਲ੍ਹ ਸਰ ਕੱਲ੍ਹ ਬਸਪਾ ਦੇ ਆਗੂਆਂ ਵੱਲੋਂ ਇੱਕ ਐਲਾਨ ਕੀਤਾ ਗਿਆ ਕਿ ਪੰਜਾਬ ਵਿੱਚੋਂ ਅਲੱਗ ਚੋਣਾਂ ਲੜਨਗੇ।
ਧੰਨਵਾਦ।
ਕਿਤੇ ਨਾ ਕਿਤੇ ਗਠਬੰਧਨ ਜਿਹੜਾ ਬਸਪਾ ਨਾਲ ਟੁੱਟਣ ਦੀ ਕਗਾਰ ਤੇ ਆ ਗਿਆ।
ਦੇਖੋ, ਅੱਜ ਦਾ ਮਸਲਾ ਮੈਂ ਸਿਰਫ ਇਸ ਇਸ਼ੂ ਤੇ ਤੁਹਾਡੇ ਨਾਲ ਗੱਲ ਕਰਨੀ ਸੀ, ਪਰ ਚਲੋ ਤੁਸੀਂ ਸਵਾਲ ਪੁੱਛਿਆ। ਬਸਪਾ ਇੱਕ ਆਪਦੀ ਇੰਡੀਪੈਂਡੈਂਟ ਪੋਲੀਟੀਕਲ ਪਾਰਟੀ ਹੈ, ਜਿਹੜਾ ਫੈਸਲਾ ਲੈ ਲੈਣ ਲੈਣਾ ਲੈ ਲੈਣ ਜੀ, ਇਹ ਉਹਨਾਂ ਦਾ ਅਧਿਕਾਰ ਹੈ, ਮੈਂ ਇਹਦੇ ਤੇ ਕੀ ਬੋਲਣਾ।
ਕੋਈ ਪ੍ਰਧਾਨ ਮੰਤਰੀ ਵੱਲੋਂ ਕੋਈ ਇਸ ਨੂੰ ਟਿੱਪਣੀ ਕੀਤੀ ਹੋਵੇ ਇਸ ਨੂੰ ਲੈ ਕੇ?
ਸ਼੍ਰੋਮਣੀ ਅਕਾਲੀ ਦਲ
ਪ੍ਰਧਾਨ ਜੀ ਕੱਲ ਦੇ ਪਰਸੋਂ ਦੇ ਜਿਸ ਦਿਨ ਤੋਂ ਆ ਬਿਲਡ ਅਪ ਹੋ ਰਿਹਾ ਕਿਸਾਨ, ਕਿਉਂਕਿ ਪਹਿਲਾਂ ਅਨਾਉਂਸਮੈਂਟ ਹੋਈ ਵੀ ਸੀ ਕਿ ਤੇਰਾਂ ਫਰਵਰੀ ਨੂੰ ਜਾਣਾ ਹੈ ਦਿੱਲੀ, ਸਿਰਫ ਤੇ ਸਿਰਫ ਇਸ ਇਸ਼ੂ ਤੇ ਫੋਕਸਡ ਹੈ, ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਾਅਦ ਚ ਦੇਖੀਆਂ ਜਾਣਗੀਆਂ।
ਪੰਜਾਬ ਯਾਤਰਾ ਜਿਹੜੀ ਤੁਸੀਂ ਹੁਣ ਪੋਸਟਪੋਨ ਕਰਤੀ ਹੈ, ਹੁਣ ਸ਼੍ਰੋਮਣੀ ਅਕਾਲੀ ਦਲ ਬਾਰਡਰਾਂ ਤੇ ਕਿਸਾਨਾਂ ਦੇ ਕੋਲ ਪਹੁੰਚੂ, ਸਹਿਯੋਗ ਕਰੇਗੀ?
ਮੈਂ ਅਪੀਲ ਕਰਦਾ ਪੰਜਾਬ ਦੇ ਹਰ ਇੱਕ ਬਸ਼ਿੰਦੇ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਭੈਣਾਂ ਨੂੰ ਕਿ ਇਸ ਸੰਘਰਸ਼ ਦੇ ਵਿੱਚ ਆਪਦਾ ਹਿੱਸਾ ਪਾਈਏ, ਸਾਥ ਦੇਈਏ। ਜਿਹੜੇ ਬਜ਼ੁਰਗ ਨਹੀਂ ਉੱਥੇ ਪਹੁੰਚ ਸਕਦੇ ਉਹ ਇਸ ਸੰਘਰਸ਼ ਦੇ ਦੀ ਅਰਦਾਸ ਕਰਨ, ਇਹਦੀ ਇਹਦੀ ਕਾਮਯਾਬੀ ਦੀ ਅਰਦਾਸ ਕਰਨ।
ਸਰ, ਬੀਜੇਪੀ ਨਾਲ ਜਿਹੜਾ ਗੱਠਜੋੜ ਦੀਆਂ ਗੱਲਾਂ ਹੋ ਰਹੀਆਂ ਨੇ, ਉਹ ਹਾਲਾਂਕਿ ਅਕਾਲੀ ਦਲ ਇਸ ਨੂੰ ਅਜੇ ਇਨਕਾਰ ਕਰ ਰਿਹਾ, ਪਰ ਦੂਜੇ ਪਾਸੇ ਜਿਹੜੇ ਕੇਂਦਰੀ ਮੰਤਰੀ ਕਿਤੇ ਨਾ ਕਿਤੇ ਇਸ ਗੱਲ ਗੱਲ ਦਾ ਹੁੰਗਾਰਾ ਭਰ ਰਹੇ ਨੇ ਕਿ ਅਕਾਲੀ ਦਲ ਤੇ ਬੀਜੇਪੀ ਦਾ ਜਿਹੜਾ ਗੱਠਜੋੜ ਹੋ ਰਿਹਾ।
ਦੇਖੋ, ਅਕਾਲੀ ਦਲ ਪੰਜਾਬ ਦੇ ਲੋਕਾਂ ਨਾਲ ਹੈ। ਅਕਾਲੀ ਦਲ ਜੋ ਵੀ ਫੈਸਲਾ ਲਊਗਾ, ਅਕਾਲੀ ਦਲ ਦੀ ਲੀਡਰਸ਼ਿਪ ਜੋ ਵੀ ਫੈਸਲਾ ਲਊਗੀ, ਉਹ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਕੂਲ ਫੈਸਲੇ ਲਿੱਤੇ ਜਾਣਗੇ।
ਜਿਹੜੇ ਕਿਸਾਨ ਜਿਹੜੇ ਕਿਸਾਨ
ਬਾਕੀ ਇਹ ਜਿਹੜੀਆਂ ਹੈਗੀਆਂ ਅਲਾਈਅੰਸਸ ਦੀਆਂ ਗੱਲਾਂ, ਇਹ ਗੱਲਾਂ ਮੇਰੇ ਲੈਵਲ ਦੀਆਂ ਨਹੀਂ, ਪਰ ਮੈਂ ਤੁਹਾਨੂੰ ਇੱਕ ਗੱਲ ਮੋਟੀ ਦੱਸ ਦਿਆਂ ਕਿ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਕੂਲ ਫੈਸਲੇ ਲਿੱਤੇ ਜਾਣਗੇ।
ਰੋਮਾਣਾ ਸਾਹਿਬ, ਜਿਹੜੇ ਕਿਸਾਨ ਜ਼ਖਮੀ ਹੋਏ ਆ, ਉਹਨਾਂ ਵਾਸਤੇ ਜਿਵੇਂ ਹੁਣ ਉੱਥੇ ਅਹ, ਕਾਂਗਰਸ ਵਾਲੇ ਵੀ ਲੀਡਰ ਵੀ ਪਹੁੰਚੇ ਹੈ, ਪੰਜਾਬ ਸਰਕਾਰ ਨੇ ਵੀ ਕਹਿਤਾ ਹੈ ਕਿ ਜਿੰਨੇ ਉੱਥੇ ਹਸਪਤਾਲ ਹੈ ਉਹ ਰਹਿਣ ਚੌਵੀ ਘੰਟੇ ਖੁੱਲ੍ਹੇ ਰਹਿਣਗੇ, ਉੱਥੇ ਸਟਾਫ ਰਹੂਗਾ, ਐਂਬੂਲੈਂਸ ਭੇਜਤੀਆਂ। ਸ਼੍ਰੋਮਣੀ ਅਕਾਲੀ ਦਲ ਉਹਨਾਂ ਜ਼ਖਮੀਆਂ ਵਾਸਤੇ ਕੀ ਕਰੇਗੀ ਚੰਡੀਗੜ੍ਹ ਵੀ, ਕਿਉਂਕਿ ਜਿਹੜੇ ਸੀਰੀਅਸ ਭੇਜੇ ਗਏ?
ਗੱਲ ਇਹ ਹੈ, ਜਿਹੜੇ ਜ਼ਖਮੀ ਹੋਏ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਵੀ ਯੋਧੇ ਆ ਉਹਦੇ 'ਚ। ਗੱਲ ਪਾਰਟੀ ਵੀ ਉੱਥੇ ਹੈ, ਪਾਰਟੀ ਦੇ ਵਰਕਰ ਵੀ ਉੱਥੇ ਹੈ। ਅਸੀਂ ਇਹਨਾਂ ਵਾਂਗੂ ਟੀਆਰਪੀ ਦੀ ਰਾਜਨੀਤੀ ਨਹੀਂ ਖੇਡਦੇ ਕਿ ਉੱਥੇ ਲਿਜਾ ਕੇ ਰਾਹੁਲ ਗਾਂਧੀ ਨੂੰ ਸਪੀਕਰ ਤੇ ਲੈ ਕੇ "भैया, ये बात करो", ਉਹ ਅਗਾਂਹ ਪੁੱਛਦਾ, "आपकी आंख में चोट लगी, दिख रहा है आपको, दर्द हो रहा है?" ਵਾਲੀ ਗੱਲ ਆ ਕੇ ਵੇਖ ਯਾਰ, ਇੱਥੇ ਅਸੀਂ ਵੀ ਤਾਂ ਯਾਤਰਾ ਆਪਦੀਆਂ ਕੈਂਸਲ ਕੀਤੀਆਂ ਹੈ। ਪ੍ਰਧਾਨ ਜੀ ਪ੍ਰੋਗਰਾਮ ਆਪਦੇ ਰੱਦ ਕਰਕੇ ਅੱਜ ਆ ਰਹੇ ਹੈ ਚੰਡੀਗੜ੍ਹ ਨੂੰ। ਸੋ ਇਹ ਸਾਰੇ ਡਰਾਮੇ ਹੈ। ਸ਼੍ਰੋਮਣੀ ਅਕਾਲੀ ਦਲ ਹਰ ਇੱਕ ਆਪਦਾ ਜੋ ਬਣਦਾ ਫਰਜ਼ ਹੈ ਇਸ ਪ੍ਰਤੀ ਨਿਭਾਵੇ।
ਸਰ।